ਇੱਕ ਤੇਜ਼ ਰਫ਼ਤਾਰ ਮਿਨੀ ਬੱਸ ਨੇ ਮੋਟਰਸਾਈਕਲ ਨੂੰ ਲੈ ਲਿਆ ਆਪਣੀ ਚਪੇਟ ਦੇ ਵਿੱਚ ਤੇ ਮੌਕੇ ਤੇ ਨੌਜਵਾਨ ਦੀ ਹੋ ਗਈ ਮੌਤ। ਦੇਖ ਸਕਦੇ ਹੋ ਤੁਸੀਂ ਵੀ ਮੌਕੇ ਦੀਆਂ ਤਸਵੀਰਾਂ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ।
ਕੀ ਨਾਮ ਹੈ?
ਮੇਰਾ ਨਾਮ ਇੰਦਰਪਾਲ ਸਿੰਘ ਜੀ।
ਕੀ ਘਟਨਾ ਹੋਈ ਇਹਦੇ?
ਹੁਣ ਤੋਂ ਘੰਟਾ ਪਹਿਲਾਂ ਜੀ ਇੱਕ ਬਹੁਤ ਹੀ ਮਨਭੋਰ ਘਟਨਾ ਹੋਰੇ ਹੋਈ ਆ ਸੌਂਸ ਪਿੰਡ ਸੌਂਸਪੁਰ ਦੇ ਮੋੜ ਤੇ, ਜੋ ਕਿ ਇੱਕ ਨੌਜਵਾਨ ਮੁੰਡਾ ਜਿਹਦੀ ਡੈਥ ਹੋ ਚੁੱਕੀ ਆ। ਸਕੂਲ ਵਾਲੀ, ਸੌਰੀ, ਸੈਕਟਰੀ ਵਾਲੀ ਬੱਸ ਇੱਧਰੋਂ ਆ ਰਹੀ ਰੌਂਗ ਸਾਈਡ ਤੋਂ, ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ, ਉਹਦੀ ਮੌਕੇ ਤੇ ਉਹੀ ਡੈਥ ਹੋ ਗਈ। ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਇਸਦੇ ਪਿਓ ਸੀ ਇਹਨਾਂ ਦਾ ਜੀ। ਮੈਂ ਤਾਂ ਇਹਦੀ ਡੈਥ ਹੋ ਗਈ, ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਿਵਾਰ ਨੂੰ।
ਮਤਲਬ ਕਿ ਘਰ ਦਾ ਇਕਲੌਤਾ ਪੁੱਤ ਸੀ ਜਿਹਦੇ ਜਿਹਦੇ ਸਿਰ ਤੇ ਗੁਜ਼ਾਰਾ ਚੱਲਦਾ ਪਿਆ।
ਘਰ ਦਾ ਲੌਤਾ ਇਹ ਮੁੰਡਾ ਸੀ ਜੀ, ਚੱਲਦਾ ਸੀ। ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮੋਹਾਲੀ ਤੋਂ, ਜਿੱਥੇ ਸਾਨੂੰ ਪਤਾ ਲੱਗਿਆ ਇੱਕ ਵਾਰੀ। ਤਾਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਸਿਰ ਤੇ ਪਿਓ ਸੀ, ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ।
ਜਿਹਦੀ ਬੱਸ।